ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਬੱਚਿਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤਾਂ ਇਹ ਨਿੱਕਾ ਜਿਹਾ ਕਲਿੱਪ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਿ ਇਹ ਨਿੱਕੀ ਜਿਹੀ ਪਿਆਰੀ ਜਿਹੀ ਕਿਊਟ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਸ਼ੇਅਰ ਕੀਤੀ ਜਾ ਰਹੀ ਹੈ। ਬੱਚੀ ਦਾ ਪਿਤਾ ਉਸ ਨੂੰ ਕਹਿੰਦਾ ਕਿ ਤੂੰ ਸੋਹਣੀ ਨਹੀਂ ਲੱਗਦੀ ਅਤੇ ਬੱਚੀ ਕਹਿੰਦੀ ਹੈ ਕਿ ਮੈਂ ਕਿਉਂ ਨਹੀਂ ਸੋਹਣੀ ਲੱਗਦੀ, ਤੁਹਾਨੂੰ ਕਿਸ ਨੇ ਕਿਹਾ ਮੈਂ ਸੋਹਣੀ ਨਹੀਂ ਲੱਗਦੀ? ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਹੀ ਜ਼ਿਆਦਾ ਚਲਾਕ ਹਨ, ਪਤਾ ਨਹੀਂ ਉਹਨਾਂ ਨੂੰ ਗੱਲਾਂ ਕਿੱਥੋਂ ਆਉਂਦੀਆਂ ਹਨ ਇੰਨੇ ਜ਼ਿਆਦਾ। ਤਾਂ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।
ਨਹੀਂ ਕਹਿਣਾ ਮੈਂ ਸੋਹਣੀ ਲੱਗਦੀ ਚੁੰਨੀ? ਕਿਹਨੇ ਕਿਹਾ?
ਸਾਰੇ ਹੀ ਕਹਿੰਦੇ ਆ ਨਹੀਂ ਸੋਹਣੀ ਲੱਗਦੀ ਤੂੰ। ਹੈਂ?
ਹੈਂ?
ਸਾਰੇ ਹੀ ਕਹਿੰਦੇ ਆ ਨਹੀਂ ਸੋਹਣੀ ਲੱਗਦੀ ਤੂੰ।
ਮੈਂ ਸੋਹਣੀ ਲੱਗਦੀ ਆ ਭਰਾਵਾ।
ਜੀ ਹਾਂ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।